ਮੈਂ ਜੀ ਆਪਣੇ ਦਿੱਲੀ ਦੇ ਮੁੱਖ ਮੰਤਰੀ ਤੇ ਆਲ ਇੰਡੀਆ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸ੍ਰੀ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ, ਜਿਹੜੇ ਸਮੁੱਚੀ ਟੀਮ ਆ, ਤੇ ਖਾਸ ਕਰਕੇ ਜਿਹੜੇ ਮਾਝੇ ਦੇ ਸਾਡੇ ਕੁਲਦੀਪ ਸਿੰਘ ਜੀ ਧਾਰੀਵਾਲ, ਲਾਲਜੀਤ ਸਿੰਘ ਜੀ ਭੁੱਲਰ ਤੇ ਈਟੀਓ ਸਾਹਿਬ ਮੰਤਰੀ, ਤੇ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਨਾਲ ਸਾਡੇ ਜਨਰਲ ਸੈਕਟਰੀ ਇੰਚਾਰਜ ਜਗਰੂਪ ਸੇਖਵਾਂ ਜੀ, ਕਲਸੀ ਜੀ ਐਮਐਲਏ ਧੁੰਨ ਜੀ, ਇਹਨਾਂ ਸਾਰੀ ਟੀਮ ਨੇ ਤੇ ਖਾਸ ਕਰਕੇ ਮੇਰੇ ਮਜੀਠੇ ਦੇ ਜਿਹੜੇ ਬਲਾਕ ਪ੍ਰਧਾਨ ਹੈ, ਪਹਿਲਾਂ ਚਾਰ ਬਲਾਕ ਪ੍ਰਧਾਨ ਸੀ, ਹੁਣ ਸਤਾਰਾਂ ਬਲਾਕ ਪ੍ਰਧਾਨ ਆ ਇਹ, ਤੇ ਇਹਨਾਂ ਨਾਲ ਜਿੰਨੇ ਵੀ ਵਲੰਟੀਅਰ ਆ, ਇਹਨਾਂ ਸਾਰਿਆਂ ਨੇ ਲਿਖ ਕੇ ਘੱਲਿਆ ਸੀ ਕਿ ਮਜੀਠੇ 'ਚ ਤੁਸੀਂ ਮੇਰੇ ਨੂੰ ਵੀ ਇਹਨਾਂ ਨੂੰ ਹਲਕਾ ਇੰਚਾਰਜ ਲਾਓ, ਤੇ ਪਾਰਟੀ ਨੇ ਵਿਸ਼ਵਾਸ ਪ੍ਰਗਟ ਕੀਤਾ। ਮੈਂ ਵਿਸ਼ਵਾਸ ਦਿਵਾਉਣਾ ਪਾਰਟੀ ਨੂੰ ਕਿ ਜੇ ਤੁਸੀਂ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਜਿਹੜੀਆਂ ਦੋ ਹਜ਼ਾਰ ਚੌਵੀ ਚ ਆਉਣ ਵਾਲੀਆਂ ਚੋਣਾਂ ਪਾਰਲੀਮੈਂਟ ਦੀਆਂ, ਉਹ 'ਚ ਜਿਹਨੂੰ ਵੀ ਉਮੀਦਵਾਰ ਹਾਈ ਕਮਾਂਡ ਰੱਖੂਗੀ, ਉਹਦੀ ਅਸੀਂ ਰਲ ਕੇ ਸਾਰੀ ਟੀਮ, ਕੋਈ ਨਵੇਂ ਸਾਡੇ ਥੋੜ੍ਹੇ ਦਿਨ ਨਵੇਂ ਸਰਪੰਚ ਸਾਡੇ ਨਾਲ ਬਹੁਤ ਆਮ ਆਦਮੀ ਪਾਰਟੀ 'ਚ ਆਉਣਗੇ, ਸਾਰੇ ਨਵੇਂ ਤੇ ਪੁਰਾਣੇ ਵਰਕਰ ਸਾਰੇ ਇਕੱਠੇ ਹੋ ਕੇ ਜਿੱਥੇ ਕੋਈ ਮਾੜਾ ਮੋਟਾ ਮਟਾ ਹੋਊਗਾ ਉਹਨੂੰ ਵੀ ਬਹਿ ਕੇ ਹੀ ਹੱਲ ਕਰਾਂਗੇ ਤੇ ਤਕੜੇ ਹੋ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ, ਜਿਵੇਂ ਸਾਡੇ ਭਗਵੰਤ ਮਾਨ ਜੀ ਨੇ ਕਿਹਾ ਕਿ ਤੇਰਾਂ ਦੇ ਨਾਲ ਇੱਕ ਹੋਰ ਚੌਦਾਂ ਸੀਟਾਂ ਅਸੀਂ ਜਿੱਤ ਕੇ ਆਮ ਆਦਮੀ ਪਾਰਟੀ ਦੇ ਪਾਰਲੀਮੈਂਟ 'ਚ ਭੇਜਣੀਆਂ ਚੰਡੀਗੜ੍ਹ ਲਈ ਪਾ ਕੇ। ਸਾਰੇ ਮਿਹਨਤ ਕਰਾਂਗੇ, ਟਾਈਮ ਮਿਲ ਗਿਆ ਸਾਨੂੰ, ਸਾਰੇ ਤਕੜੇ ਹੋ ਕੇ ਮਿਹਨਤ ਕਰਾਂਗੇ, ਘਰ ਘਰ ਜਾਵਾਂਗੇ। ਜੋ ਸਾਡੀ ਸਰਕਾਰ ਨੇ ਵਾਅਦੇ ਕੀਤੇ ਤਕਰੀਬਨ ਕਾਫੀ ਪੂਰੇ ਕਰ ਗਏ ਆ। ਜਿਵੇਂ ਸਰਕਾਰ ਤੁਹਾਡੇ ਦੁਆਰ ਚੱਲ ਰਹੀ ਹੈ ਸਕੀਮ, ਉਹ 'ਚ ਬੜੀਆਂ ਸਹੂਲਤਾਂ ਮਿਲ ਰਹੀਆਂ ਨੇ। ਬਲਾਕ ਪ੍ਰਧਾਨ ਸਾਡੇ ਨਾਲ ਜਾਂਦੇ ਆ, ਜਿੱਥੇ ਮੈਨੂੰ ਵੀ ਕਹਿੰਦੇ ਮੈਂ ਵੀ ਉੱਥੇ ਜਾਂਦਾ ਵਾਂ। ਬਾਕੀ ਹੋਰ ਵੀ ਜਿਵੇਂ ਬਿਜਲੀ ਛੇ ਸੌ ਯੂਨਿਟ ਮਾਫ ਕੀਤੀ, ਉਹਦੇ ਵਿੱਚ ਨੱਬੇ ਪਰਸੈਂਟ ਕਵਰ ਹੋ ਜਾਂਦੇ ਆ। ਪਹਿਲਾਂ ਐਸਸੀ ਕੋਟੇ 'ਚ ਇਕੱਲੀ ਬਿਜਲੀ ਮਾਫ ਹੁੰਦੀ ਸੀ, ਪਰ ਇਸ ਸਰਕਾਰ ਨੇ ਵਾਅਦਾ ਕੀਤਾ ਸੀ, ਪਲਾਂਟ ਨਵਾਂ ਖਰੀਦਿਆ, ਕੋਲੇ ਜਿਵੇਂ ਖਾਨ ਦੀ ਗੱਲ ਕਰਦਾ ਜਿਹੜੀ ਅੱਠ ਸੱਤ ਅੱਠ ਸਾਲ ਤੋਂ ਤਕਰੀਬਨ ਬੰਦ ਪਈ ਸੀ, ਉਹ ਖਾਨ ਦੁਬਾਰਾ ਚਾਲੂ ਕਰਕੇ ਤੇ ਉਹ ਖਾਨ ਜਿਹੜੀ ਆ ਸਰਕਾਰ ਨੇ ਆਪਣੇ ਲਈ ਆ, ਉਹਦਾ ਆਪਾਂ ਨੂੰ ਇੰਨਾ ਬੈਨੀਫਿਟ ਹੋ ਗਿਆ ਕਿ ਸਾਡਾ ਜਿਹੜਾ ਬਿਜਲੀ ਬੋਰਡ ਘਾਟੇ ਚੱਲ ਰਿਹਾ ਸੀ, ਅੱਜ ਉਹ ਪ੍ਰੋਫਿਟ ਆ।
ਲੰਬਾ ਸਮਾਂ ਤੁਸੀਂ ਦੂਜੀ ਪਾਰਟੀ ਨਾਲ ਵੀ ਸੇਵਾ ਨਿਭਾਈਆਂ ਨੇ, ਕੀ ਇਹਨਾਂ ਦੀਆਂ ਵਧੀਆ ਲੱਗੀਆਂ ਆਮ ਆਦਮੀ ਪਾਰਟੀ ਦੀਆਂ ਸੇਵਾਵਾਂ?
ਇਹੋ ਇਹਨਾਂ ਦੇ ਕੰਮ ਵਧੀਆ ਲੱਗੇ ਜੀ। ਇੱਕ ਸੱਚ ਬੋਲਦੇ ਆ, ਮਾਨ ਸਾਹਿਬ ਨੇ ਜਿਹੜੀ ਗੱਲ ਕਹਿੰਦੇ ਆ ਉਹ ਕਰਕੇ ਵਿਖਾਉਂਦੇ ਆ। ਇੱਥੇ ਬਹੁਤ ਗਰੀਬ ਇਹੋ ਜਿਹੇ ਲੋਕ ਹੈ ਜਿਹੜੇ ਗੁਰਦੁਆਰਿਆਂ ਮੰਦਰਾਂ 'ਚ ਨਹੀਂ ਸੀ ਮੱਥਾ ਟੇਕ ਸਕਦੇ, ਪੈਸੇ ਪੱਖੋਂ ਕਮਜ਼ੋਰ ਸੀਗੇ। ਇਹ ਸਕੀਮ ਚਲਾਈ ਯਾਤਰਾ ਦੀ, ਕਿ ਵੇਖੋ ਗੱਡੀਆਂ 'ਚ ਵੀ ਯਾਤਰਾ ਕਰਾਉਂਦੇ, ਹੁਣ ਬੱਸਾਂ 'ਚ ਵੀ ਯਾਤਰਾ, ਛੱਬੀ ਤਰੀਕ ਨੂੰ ਫੇਰ ਬੱਸ ਆ ਰਹੀ ਆ। ਉਹ ਯਾਤਰਾ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਹਰ ਗਰੀਬ ਨੂੰ ਉੱਥੇ ਆਪਾਂ ਘੱਲ ਰਹੇ ਹਾਂ।
ਹਰ ਇੱਕ ਵਰਕਰ ਨੂੰ ਬਣਦਾ ਮਾਨ ਸਨਮਾਨ ਮਿਲਦਾ ਇਸ ਪਾਰਟੀ 'ਚ।
ਬਿਲਕੁਲ ਮਿਲਦਾ ਜੀ, ਜਿਹੜਾ ਕੰਮ ਕਰਦਾ ਉਹਨੂੰ ਜ਼ਰੂਰ ਮਿਲਦਾ ਵਾ। ਬਾਕੀ ਵੇਖੋ ਇੰਨਾ ਸਿਸਟਮ ਖਰਾਬ ਹੋਇਆ ਤੇ ਦੋ ਸਾਲ 'ਚ ਥੋੜ੍ਹਾ ਪੂਰਾ ਇਹਨਾਂ ਸਾਡੇ ਸਾਡੇ ਤਿੰਨ ਸਾਲ ਰਹਿੰਦੇ ਆ, ਤਿੰਨ ਸਾਲ 'ਚ ਜਿਹੜੇ ਰਹਿੰਦੇ ਵਾਅਦੇ ਉਹ ਪੂਰੇ ਕਰਾਂਗੇ। ਲੋਕਾਂ ਦੇ ਵਿੱਚ ਜੇ ਪਹਿਲੀ ਵਾਰ ਤੇ ਇਹ ਗੱਲ ਕਹੀ ਸੀ ਕਿ ਇੱਕ ਵਾਰ ਮੌਕਾ ਕੇਜਰੀਵਾਲ ਜੀ ਨੂੰ, ਅਗਲੀ ਵਾਰ ਸਾਡੇ ਕੰਮਾਂ ਨੂੰ ਮੌਕਾ ਮਿਲੂਗਾ। ਜਿੰਨੇ ਮਾਨ ਸਾਹਿਬ ਕੰਮ ਕਰ ਰਹੇ ਆ, ਸਭ ਤੋਂ ਵਧੀਆ ਗੱਲ ਇਹ ਆ ਵੀ ਆਪਾਂ ਤੁਸੀਂ ਦਫ਼ਤਰਾਂ ਵਿੱਚ ਖੱਜਲ ਖੁਆਰ ਕਿੰਨਾ ਹੁੰਦਾ ਸੀ, ਤੇ ਕਿਤੇ ਕੈਂਪ 'ਚ ਤੁਸੀਂ ਜੇ ਜਾਣ ਦਾ ਮੌਕਾ ਮਿਲਿਆ ਜਾ ਕੇ ਵੇਖਿਓ, ਸਾਰੇ ਮਹਿਕਮੇ ਉੱਥੇ ਆਉਂਦੇ ਆ ਤੇ ਉੱਥੇ ਕੰਮ ਮੌਕੇ ਤੇ ਹੁੰਦੇ ਆ।
ਅੱਜ ਕਿੰਨਾ ਕੁ ਪਿਆਰ ਮਿਲਿਆ ਜੀ ਵਰਕਰਾਂ ਦਾ, ਤੁਸੀਂ ਜਦੋਂ ਅਹੁਦੇ ਤੇ ਨਿਵਾਜਮਾਨ ਹੋਏ?
ਮੈਂ ਤੇ ਸਵੇਰ ਦਾ ਜੀ, ਚਲੋ ਮੈਨੂੰ ਕੁਝ ਚਿਰ ਉੱਥੇ ਜਾਣਾ ਪਿਆ ਸੀ, ਮੰਤਰੀ ਸਾਹਿਬ ਦਾ ਫੋਨ ਆਇਆ ਸੀ, ਅਸੀਂ ਨਾਲੇ ਉਦਘਾਟਨ ਸੀਗਾ ਬਿਜਲੀ ਘਰ ਦਾ, ਤੇ ਸਵੇਰ ਦਾ ਇਸ ਤਰ੍ਹਾਂ ਹੀ ਸਾਰੇ ਪਿਆਰ ਦੇ ਰਹੇ। ਹੁਣ ਸਾਰੀ ਟੀਮ ਆਈ ਆ, ਕਿਉਂਕਿ ਚਾਰ ਵਜੇ ਤੱਕ ਕੈਂਪ ਲੱਗਾ ਸੀ, ਚੇਅਰਮੈਨ ਸਾਹਿਬ ਦੇ ਪਿੰਡ ਵੀ ਲੱਗਾ ਸੀ, ਹੋਰ ਪਿੰਡਾਂ 'ਚ ਵੀ ਕੈਂਪ ਲੱਗੇ ਸੀ, ਬਲਾਕ ਪ੍ਰਧਾਨ ਵੀ ਉੱਥੇ ਡਿਊਟੀ ਸਾਰੇ ਜਾਂਦੇ ਆ, ਤੇ ਤਕਰੀਬਨ ਸਵੇਰ ਦਾ ਇਸੇ ਤਰ੍ਹਾਂ ਜਿਹੋ ਜਿਹਾ ਤੁਸੀਂ ਵੇਖਦੇ ਇਸ ਤਰ੍ਹਾਂ ਰੌਣਕ ਲੱਗੀ ਆ। ਜਿੰਨਾ ਮਾਣ ਮੈਨੂੰ ਹਲਕੇ ਨੇ ਦਿੱਤਾ, ਮੈਂ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ ਕਿ ਮੈਨੂੰ ਵੀ ਮੈਂ ਮਤਲਬ ਮੱਤ ਬਖਸ਼ੀ, ਮੇਰਾ ਦਿਮਾਗ ਨਾ ਖਰਾਬ ਹੋਵੇ, ਮੈਂ ਇਹਨਾਂ ਦੇ ਵਿੱਚ ਰਵਾਂ ਤੇ ਇਹਨਾਂ ਦੇ ਕੰਮ ਜਿਹੜੇ ਉਹ ਕਰ ਸਕਾਂ, ਹੰਕਾਰ ਨਾ ਹੋਵੇ।
ਹੰਕਾਰ ਨਾ ਹੋਵੇ। ਹਲਕੇ ਦੇ ਕੰਮ ਜਿਹੜੇ ਬਹੁਤ ਰੁਕੇ ਪਏ ਸੀ, ਹੁਣ ਤੁਹਾਡੇ ਆਉਣ ਨਾਲ ਹਲਕੇ ਵਾਲਿਆਂ ਦੇ ਕੰਮ ਹੋਣਗੇ?
ਬਿਲਕੁਲ ਹੋਣਗੇ ਜੀ। ਅੱਜ ਈਟੀਓ ਸਾਹਿਬ ਨੂੰ ਮੈਂ ਕਿਹਾ ਜੀ ਮੈਂ ਸਾਡੀਆਂ ਸੜਕਾਂ ਦਾ ਬੜਾ ਮਾੜਾ ਹਾਲ ਆ। ਹੁਣ ਇਹ ਹੈ ਵੀ ਕੋਡ ਥੋੜ੍ਹੇ ਦਿਨ ਲੱਗ ਜਾਣਾ, ਹੁਣ ਇਸ ਵੇਲੇ ਜਿਹੜੇ ਕੰਮ ਆ ਤੇ ਇਹ ਹੈ ਵੀ ਇਲੈਕਸ਼ਨ ਤੋਂ ਬਾਅਦ ਜਿਹੜੇ ਆ ਕੰਮ ਆਪਾਂ ਐ ਪੂਰੀ ਲੀਹ 'ਤੇ ਲਿਆਵਾਂਗੇ। ਸਾਰੇ ਕੰਮ ਜਿੱਥੇ ਕੋਈ ਲੋੜ ਹੋ ਜਾ ਕੇ ਸੀ ਐਮ ਸਾਹਿਬ ਕੋਲ ਜਾਵਾਂਗੇ, ਮੰਤਰੀ ਸਾਹਿਬ ਕੋਲ ਜਾਵਾਂਗੇ, ਸਾਡੇ ਜਿਹੜੇ ਹਲਕਾ ਇੰਚਾਰਜ ਨੇ ਪੰਜਾਬ ਦੇ ਜਨਰਲ ਸੈਕਟਰੀ ਉਹ ਜਗਰੂਪ ਸੇਖਵਾਂ ਜੀ, ਸਾਡੇ ਪਾਠਕ ਜੀ ਜਿਹੜੇ ਸਾਰੇ ਪੰਜਾਬ ਨੂੰ ਇਹਨਾਂ ਨੇ ਟੀਮ ਸਾਡੇ ਜਿਹੜੇ ਇਹ ਜੁਆਇਨਿੰਗ ਮੇਰੀ ਜਾਂ ਸਭ ਕੁਝ ਮਿਲਿਆ, ਇਹ ਸਰਵੇ ਨਾਲ ਹੋਇਆ। ਸਾਡੀ ਪਾਰਟੀ 'ਚ ਇੱਕ ਸਭ ਤੋਂ ਵਧੀਆ ਗੱਲ ਇਹ ਆ ਕਿ ਸਰਵੇ ਕਰਾਉਂਦੇ ਆ। ਉਹ ਸਰਵੇ ਦਾ ਸਾਨੂੰ ਖੁਦ ਨਹੀਂ ਪਤਾ ਲੱਗਦਾ ਜਿਹੜੇ ਵੀ ਅਸੀਂ ਪਿੰਡਾਂ 'ਚ ਵੀ ਕੌਣ ਆਦਮੀ ਸਰਵੇ ਕਿਹਦਾ ਕਰ ਰਿਹਾ।
ਆਮ ਲੋਕਾਂ ਦੇ ਸਰਕਾਰੀ ਦਰਬਾਰੇ ਵੀ ਕੰਮ ਬਹੁਤ ਡਿਲੇ ਹੋਣ ਡੇ ਸੀ, ਉਹਨਾਂ ਬਾਰੇ ਦੱਸੋ।
ਨਹੀਂ ਜੀ, ਹੁਣ ਤੁਹਾਡੇ ਸਾਹਮਣੇ ਪਿੰਡਾਂ 'ਚ ਜਾ ਕੇ ਕੈਂਪ ਲੱਗ ਗਏ ਆ। ਆਟਾ ਵੰਡਣਾ ਵੀ ਕੱਲ੍ਹ ਦਾ ਸ਼ੁਰੂ ਹੋ ਗਿਆ, ਇਹਨਾਂ ਪਿੰਡ ਜੱਜੀਆਂ ਨੂੰ ਸ਼ੁਰੂ ਕੀਤਾ, ਜੈਵਾਲ ਤੋਂ ਸ਼ੁਰੂ ਕੀਤਾ।
ਇਹ ਤਾਂ ਸਰ ਮੁੱਢਲੀਆਂ ਚੀਜ਼ਾਂ ਅਹ, ਮਾਮੂਲੀ ਚੀਜ਼ਾਂ, ਜਿੱਦਾਂ ਪੁਲਿਸ ਡਿਪਾਰਟਮੈਂਟ ਵੱਲੋਂ ਲੋਕਾਂ ਨੂੰ ਅਹ, ਪਰੇਸ਼ਾਨ ਕੀਤਾ ਜਾਂਦਾ ਵਾ, ਹੋਰ ਵੀ ਬਾਕੀ ਡਿਪਾਰਟਮੈਂਟ ਵੱਲੋਂ ਚੱਕਰ ਮਰਵਾਏ ਜਾਂਦੇ ਨੇ, ਉਹਨਾਂ ਬਾਰੇ ਵੀ।
ਅੱਜ ਅੱਜ ਦੱਸਿਆ ਅੱਜ ਦੱਸਿਆ ਸੀ ਧਾਰੀਵਾਲ ਸਾਹਿਬ ਨੇ ਕਿ ਇੱਕ ਪਾਲਿਸੀ ਨਵੀਂ, ਕੱਲ੍ਹ ਵੀ ਕੈਬਨਿਟ ਦੀ ਮੀਟਿੰਗ ਹੈ, ਇੱਕ ਨਵੀਂ ਪਾਲਿਸੀ ਬਣਾ ਰਹੇ ਆ ਵੀ ਜਦੋਂ ਕੋਈ ਵੀ ਪੁਲਿਸ ਮਹਿਕਮੇ 'ਚ ਬਦਲੀ ਹੋਣੀ ਹੈ ਸਮੁੱਚੇ ਸਟਾਫ ਦੀ ਕਰਾਓ। ਇਹ ਗੱਲ ਮੈਂ ਅੱਜ ਮੈਂ ਉਹਨਾਂ ਨੂੰ ਦੱਸੀ, ਪਹਿਲਾਂ ਵੀ ਇਹ ਗੱਲ ਅਸੀਂ ਬੜੀ ਉਠਾਈ ਵੀ ਜਦੋਂ ਆਪਾਂ ਐਸ ਐਚ ਓ ਚੇਂਜ ਕਰਦੇ, ਥੱਲੜਾ ਸਟਾਫ ਉਹ ਹੁੰਦਾ, ਉਹ ਭੇਤੀ ਹੁੰਦਾ, ਉਹ ਖਰਾਬ ਕਰਦਾ।
ਪਿਛਲੇ ਸਮੇਂ 'ਚ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਵੱਡੇ ਲੀਡਰ।